ਲੋ ਵੀ ਸੱਜਣੋ, ਅੱਜ ਫੇਰ ਆ ਗਏ ਖ਼ਾਲਸਾ ਪੈਸਟੀਸਾਈਡ, ਜਿਹੜਾ ਪੂਰੇ ਪੰਜਾਬ 'ਚ ਮਸ਼ਹੂਰ ਹੋਇਆ। ਕਿਹੜਾ ਖ਼ਾਲਸਾ ਜੀ ਨੇ, ਕੁਲਵਿੰਦਰ ਜੀ, ਇਹ ਪੂਰੇ ਮਸ਼ਹੂਰ ਹੋ ਗਏ ਆਪਣੀਆਂ ਵੀਡੀਓ ਜਰੇ, ਤੇ ਇਹਨਾਂ ਦੇ ਜਿਹੜੇ ਪ੍ਰੋਡਕਟ ਨੇ ਉਹ ਵੀ ਮਸ਼ਹੂਰ ਨੇ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖ਼ਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਈ।
ਪਹਿਲਾਂ ਤਾਂ ਤੁਸੀਂ ਪੂਰੇ ਪੰਜਾਬ 'ਚ ਮਸ਼ਹੂਰ ਹੋ ਗਏ,
ਹਾਂਜੀ ਵੀਰੇ, ਉਹ ਤੁਹਾਡੀ ਬਦੌਲਤ ਆ, ਧੰਨਵਾਦ ਤੁਹਾਡਾ ਬਾਈ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਬਣਦਾ ਯਾਰ, ਨਹੀਂ ਸਾਨੂੰ ਕੌਣ ਜਾਣਦਾ ਇੱਥੇ, ਸਾਡੇ ਵਰਗਾ ਸੌ ਤੁਰਿਆ ਫਿਰਦਾ ਯਾਰ।
ਤੇ ਹੁਣ ਨਵੇਂ ਨਵੇਂ ਪ੍ਰੋਡਕਟ ਕਿਹੜੇ ਆ ਗਏ ਫਿਰ?
ਹੈ ਨਵੇਂ ਪ੍ਰੋਡਕਟ ਆਪਣੇ ਲਈ ਬਾਈ, ਜਿਵੇਂ ਗਰੋਥ ਵਾਸਤੇ ਆ ਆ ਗਿਆ ਆਪਣੇ ਲਵੇ, ਗਰੋਥ ਵਾਸਤੇ ਚਮਤਕਾਰ ਕਰੂਗਾ ਇਹ, ਚਮਤਕਾਰ ਕਣਕ ਬਣਾ ਦੂਗਾ ਸੋਨੇ ਵਰਗੀ, ਗੋਲਡ ਵਰਗੀ ਬਾਈ,
ਚਮਤਕਾਰੀ, ਤਾਂ ਹੀ ਤਾਂ ਨਾ ਚਮਤਕਾਰ ਗੋਲਡ, ਗੋਲਡ ਦਾ ਮਤਲਬ ਸੋਨਾ, ਚਮਤਕਾਰ ਆਪੀ ਚਮਤਕਾਰ ਕਰ ਦੂ।
ਆਪ ਹੀ ਚਮਤਕਾਰ ਕਰ ਦੂਗਾ ਬਾਈ।
ਇਹਦੀ ਡਿਟੇਲ ਪੂਰੀ ਦੱਸ ਦਿਓ ਫਿਰ।
ਇਹਦੀ ਡਿਟੇਲ ਪੂਰੀ ਬਾਈ, ਇਹ ਦੋ ਸੌ ਛਿਆਹਠ ਰੁਪਏ ਕਿੱਲਾ ਪੈਂਦਾ। ਪਹਿਲਾਂ ਆਪਾਂ ਰੇਟ ਦੀ ਗੱਲ ਕਰ ਲਈਏ, ਸੋਲਾਂ ਸੌ ਦਾ ਲੀਟਰ ਹੈਗਾ, ਛੇ ਕਿੱਲਿਆਂ ਤੇ ਲੀਟਰ ਪਊਗਾ। ਵੱਡੇ ਢੋਲੇ 'ਚ ਇਹ ਪਊਗਾ ਬਿਆਲੀ ਐਮ ਐਲ ਇੰਜਨ ਵਾਲੇ 'ਚ, ਛੋਟੇ ਢੋਲੀ 'ਚ ਜਿਹੜੀ ਆਪਣੀ ਬੈਟਰੀ ਵਾਲੀ ਉਹਦੇ 'ਚ ਤੇਤੀ ਐਮ ਐਲ ਪਊਗਾ। ਜੇ ਤੁਸੀਂ ਘੋਲ ਕਰਨਾ ਤਾਂ ਇੱਕ ਸੌ ਛਿਆਹਠ ਐਮ ਐਲ ਕਿੱਲੇ ਦੀ ਦਵਾਈ ਕੱਢ ਕੇ ਘੋਲ ਕਰ ਲਓ, ਜਿੰਨੀਆਂ ਢੋਲੀਆਂ ਲਾਉਣੀਆਂ ਨੇਗੀਆਂ।
ਠੀਕ ਹੈ ਜੀ।
ਠੀਕ ਹੈ ਜੀ, ਇਹ ਇੱਕ ਸੌ ਛਿਆਹਠ ਐਮ ਐਲ ਕਿੱਲੇ ਦੀ, ਸੋਲਾਂ ਸੌ ਦਾ ਲੀਟਰ ਹੈਗਾ ਵੀਰੇ, ਛੇ ਕਿੱਲਿਆਂ 'ਚ ਪਊਗਾ
ਮਤਲਬ ਇਹ ਕਣਕ ਪੂਰੀ ਮੋਟੀ ਕਰ ਦੂ
ਵੀਰੇ। ਦਾਣਾ ਐ ਕਰ ਦੂਗਾ ਇਹ ਤੁਹਾਡਾ, ਇਹ ਮੰਨ ਲਓ ਵੀ ਖੰਜੂਰਾ ਵਾਂਗੂ ਹੋ ਜੂਗੀ ਕਣਕ, ਨੋ ਟੈਨਸ਼ਨ ਫ੍ਰੀ ਹੋ ਜਾਓ ਬਾਈ। ਜਦੋਂ ਆਪਣਾ ਇਹ ਪ੍ਰੋਡਕਟ ਪਾ ਲਿਆ, ਚਿੱਟੇ ਪਾ ਕੇ ਫਿਰੀ ਜਾਓ, ਮੁੜ ਕੇ ਸਪਰੇਅ ਕਰਨ ਦੀ ਲੋੜ ਨਹੀਂ, ਨਾ ਇਹਦੇ ਨਾਲ ਕੋਈ ਮੈਗਜ਼ੀਨ ਘੋਲਣ ਦੀ ਲੋੜ ਆ, ਨਾ ਨੈਨੋ ਯੂਰੀਆ, ਨਾ ਡੀਏਪੀ, ਕਾਸੇ ਦੀ ਲੋੜ ਨਹੀਂ ਹੈਗੀ ਬਾਈ, ਕੱਲਾ ਹੀ ਵਾਧੂ ਆ ਬਾਈ, ਇਹਦੇ 'ਚ ਸਾਰੇ ਤੱਤ ਆ ਗਏ।
ਕੱਲੇ ਦੀ ਲੋੜ।
ਤੇ ਉਸ ਤੋਂ ਬਾਅਦ 'ਚ ਇੱਕ ਗਰੋਥ ਵਾਸਤੇ ਆਪਣੇ ਲਈ ਪ੍ਰੋਡਕਟ ਆ ਗਿਆ ਬਾਈ ਹੈਂਪਲੈਕਸ।
ਹੈਂਪਲੈਕਸ
ਇਹ ਆ ਗਿਆ ਬਾਈ ਮਿਕਸ ਵਾਲਾ ਮੈਗਜ਼ੀਨ। ਜੇ ਕੋਈ ਭਾਈ ਕਹਿ ਦਿੰਦਾ ਵੀ ਮਿਕਸ ਵਾਲਾ ਮੈਗਜ਼ੀਨ ਕਰਨਾਗਾ, ਵੀ ਇਹ ਲੀਟਰ ਨਹੀਂ ਕਰਨਾ, ਤਾਂ ਇਹ ਆ ਗਿਆ ਆਪਣੇ ਲਵੇ magazine, zinc, ferrous, magnesium, sulphur, copper, ਇਹ ਸਾਰੇ ਤੱਤ ਆ ਗਏ ਬਾਈ A to Z।
A to Z
ਇਹ ਸਿਰਫ ਦੋ ਸੌ ਰੁਪਏ ਦਾ, ਜਣੀ ਦੋ ਕਿੱਲਿਆਂ ਦਾ ਪਊ, ਸੌ ਰੁਪਏ ਕਿੱਲਾ, ਅੱਧਾ ਕਿੱਲੋ ਕਿੱਲੇ ਦੀ ਡੋਜ਼ ਆ ਗਈ।
ਅੱਧਾ ਕਿਲੋ।
ਹਾਂ ਜੀ, ਬਾਕੀ ਆਪਣੇ ਲਵੇ ਆ ਆ ਗਈਆਂ ਟੋਪਕਾ ਟੂਬਕਾ ਆਈਆਂ ਸਾਰਾ ਕੁਝ ਬਾਈ। ਤੇ ਇਧਰੋਂ ਆਪਣਾ ਆਹ ਪਈ ਐਕਸਲ ਪਈ ਆ ਗਈ, ਬਾਈ ਨੇਮ ਐਕਸਲ ਪਈ ਆ ਗਈ ਸਿੰਜੈਂਟਾ ਦੀ, ਉੱਤਮ ਦੀ ਐਕਸਲ ਪਈ ਆ ਗਈ ਬਾਈ, ਤੇ ਸਾਰਾ ਕੁਝ ਪਿਆ ਆਪਣੇ ਲਈ ਬਾਈ।
ਠੀਕ ਆ। ਐਕਸਲ ਪ੍ਰੋਡਕਟ ਮਤਲਬ ਢੇਰ ਲਾਈ ਬੈਠੇ ਨੇ।
ਢੇਰ ਲਾਈ ਪਏ ਨੇ, ਢੇਰ ਲਾਏ ਪਏ, ਪਿੱਛੇ ਵੀ ਯਾਰ ਕੈਮਰਾ ਮਾਰਿਆ ਉਹ ਚਾਹੇ ਯਾਰ, ਗਡਾਊਨ ਭਰ ਰੱਖਿਆ ਆਪਾਂ ਤਾਂ ਬਾਈ ਯਾਰ।
ਲੈ
ਉੱਤਮ ਗੋਲਡ ਆਇਆ ਪਿਆਗਾ ਆਪਣੇ ਲਵੇ, ਜਿਹੜੇ ਵੀਰ ਭਾਈਆਂ ਦੀ ਕਣਕ ਅੜੀ ਪਈ ਆ ਵੀ ਸਿਉਂਕ ਸੁੰਡ ਤੋਂ ਪਾਉਣੀ ਆ ਗਈ, ਉਹ ਉੱਤਮ ਗੋਲਡ ਹੈਗੀ ਆ ਬਾਈ ਆਪਣੇ ਲਵੇ। ਠੀਕ ਹੈ ਜੀ, ਕੋਈ ਦਿੱਕਤ ਮੁੜਨ ਦੀ ਲੋੜ ਨਹੀਂ।
ਮਤਲਬ ਉਰੇ ਆ ਕੇ ਕਿਸੇ ਨੂੰ ਮੁੜਨ ਦੀ ਲੋੜ ਨਹੀਂ, ਨਿਰਾਸ਼ ਨਹੀਂ।
ਆ ਏਸੀਐਮ ਨੌਂ ਪਿਆਗਾ, ਕਈਆਂ ਦੇ ਗੁੱਲੀ ਡੰਡਾ ਅੜੀਅਲ ਹੁੰਦਾਗਾ ਬਾਈ, ਪਰ ਇਹ ਕਣਕ ਨੂੰ ਵੀ ਫਿਰ ਅੜੀਅਲ ਬਣਾ ਦਿੰਦੀ ਆ ਜੇ ਡਬਲ ਪੰਪ ਵੱਜ ਜੇ।
ਪਰ ਉਹਦਾ ਵੀ ਤੁਹਾਡੇ ਕੋਲੇ ਹੱਲ ਹੈਗਾ ਹੈਗਾ
ਹਾਂ, ਉਹ ਵੀ ਆਪਣੇ ਲਵੇ ਹੱਲ ਹੈਗਾ। ਉਹ ਆਪਾਂ ਹਰੇੜੀ ਸਪਰੇਅ ਕਰਾਈ ਤੀ ਇਹਦੀ, ਤੇ ਉਦੋਂ ਬਾਅਦ ਚ ਫਿਰ ਆਪਾਂ ਨੇ ਉਹ ਕਣਕ ਜਮੀ ਮਚਾਤੀ।
ਚਮ
ਉਦੋਂ ਬਾਅਦ ਚ ਇਹਨੇ ਢਾਈਆ ਕਣਕ ਬਾਈ, ਐਂ ਕੜਤੀ ਜੜੋਂ ਕਣਕ ਯਾਰ, ਨਜ਼ਾਰਾ ਆ ਗਿਆ ਬਾਈ ਆਹ ਚੀਜ਼ ਵੇਚ ਕੇ ਯਾਰ।
ਚਮਤਕਾਰ ਨੇ।
ਸਾਡਾ ਗਾਹਕ ਪੱਕ ਗਿਆ ਜਮੀ ਪਚਾਨਵੇਂ ਪਰਸੈਂਟ।
ਪਹਿਲਾਂ ਜਦੋਂ ਤੁਸੀਂ ਆਉਂਦੇ ਹੋਏ ਤੁਹਾਨੂੰ ਕਹਿੰਦੇ ਹੁੰਦੇ ਸੀ ਇਹ ਬਾਈ ਸੱਤਰ ਅੱਸੀ ਪਰਸੈਂਟ ਆਪਣੇ ਲਈ ਗਾਹਕ ਬਣ ਗਿਆ, ਹੁਣ ਬਾਈ ਪਚਾਨਵੇਂ ਪਰਸੈਂਟ ਤਾਂ ਬਣਿਆ ਪਿਆ ਬਾਈ।
ਠੀਕ ਆ। ਇਹਦੇ ਕਰਕੇ, ਚਮਤਕਾਰ ਕਰਕੇ।
ਇਹਦੇ ਕਰਕੇ ਬਾਈ, ਇਹਦੇ ਕਰਕੇ ਆਪਾਂ ਧਰਮੇ ਆਪਣਾ ਇਹ ਕੰਮ ਆ ਬਾਈ, ਆਪਾਂ ਪਹਿਲਾਂ ਟਰਾਇਲ ਲਵਾਉਣੇ ਆ ਕਿਸਾਨ ਭਰਾਵਾਂ ਦੇ ਖੇਤਾਂ 'ਚ, ਚਾਹੇ ਕੋਈ ਸਾਨੂੰ ਜਾਣਦਾ ਚਾਹੇ ਕੋਈ ਨਹੀਂ ਜਾਣਦਾ, ਅਸੀਂ ਉਰੇ ਲੀਟਰ ਇੱਕ ਨਾ ਅੱਧਾ ਖੁੱਲ੍ਹਾ ਹੀ ਰੱਖਦੇ ਆ ਟਰਾਇਲ ਵਾਸਤੇ, ਉਹ ਆਪਾਂ ਪਵਾ ਦਿੰਦੇ ਆ।
ਠੀਕ ਠੀਕ ਹੈ, ਟ੍ਰਾਇਲ ਵਾਸਤੇ।
ਅਗਲਾ ਆਪਾਂ ਨੂੰ ਜਦੋਂ ਦੱਸ ਦਿੰਦਾ ਹੈਗਾ ਫੇਰ ਪ੍ਰੋਡਕਟ ਪਾਸ ਕਰ ਦਿਆਂਗੇ ਬਾਈ।
ਠੀਕ ਹੈ, ਫੇਰ ਗਾਹਾਂ ਵੇਚਦੇ ਹੋ।
ਬਾਈ ਹਾਂ, ਪਹਿਲਾਂ ਮੈਂ ਤੀਹ ਕੁ ਲੀਟਰ ਮੰਗਾ ਲਈ ਤੀ ਇਹ, ਐਂ ਚੱਲ ਤੀਹ ਕੁ ਲੀਟਰ ਵੇਚ ਬੂਚ ਕੇ ਵਿੱਚ ਹੀ ਟਰਾਇਲ ਟਰੂਲ ਲਵਾ ਕੇ ਹੁਣ ਚਾਰ ਸੌ ਲੀਟਰ ਮਾਲ ਅੰਦਰ ਲੱਗਿਆ ਪਿਆ ਬਾਈ,
ਮਤਲਬ ਖਾਲੀ ਕੋਈ ਮੁੜਦਾ ਨਹੀਂ ਜੇ ਕੋਈ।
ਖਾਲੀ ਨਹੀਂ ਮੋੜਦੇ ਕਿਸੇ ਨੂੰ ਬਾਈ ਆਪਾਂ। ਇੱਕ ਹੋਰ ਗੱਲ ਆ ਗਈ, ਲੰਗਰ ਪਾਣੀ, ਪ੍ਰਸਾਦਾ ਪਾਣੀ, ਚਾਹ ਪਾਣੀ ਬਾਈ ਸਾਡੇ ਲਵੇ ਦਵਾਈ ਲੈਣੀ ਆ ਲਓ, ਨਹੀਂ ਤੁਹਾਡੀ ਇੱਛਾ ਸਾਡੇ ਲਵੇ ਛਕ ਕੇ ਜਾਓ, ਲੰਗਰ ਖੁੱਲੇ ਨੇ ਆਪਣੇ ਲਵੇ।
ਤੇ ਠੀਕ ਆ, ਗੁਰੂ ਕਾ ਲੰਗਰ ਖੁੱਲੂ ਖੁੱਲਾ ਚੱਲਦਾ। ਇੱਕ ਬਾਈ ਜੇ ਕਿਸੇ ਨੇ ਆਨਲਾਈਨ ਮੰਗਾਉਣੀ ਹੋਵੇ, ਮਤਲਬ ਡਿਲੀਵਰੀ ਆਪਣੀ ਪੂਰੇ ਪੰਜਾਬ 'ਚ ਫ੍ਰੀ ਹੈ।
ਹਾਂ ਹਾਂ ਜੀ ਹਾਂ, ਤੇ ਆਪਣਾ ਹੁਣ ਵੀ ਜਣੀ ਆਪਣੇ ਬੰਦੇ ਅੰਦਰ ਮੜੇ ਪਏ ਨੇ ਬਾਈ, ਉਹ ਪ੍ਰਸਾਦਾ ਪਾਣੀ ਛਕਦੇ ਨੇਗੇ ਜਣੀ। ਆਹ ਬਾਈ ਨਾਲ ਕਰ ਲਓ ਜੀ ਗੱਲ।
ਤੇ ਬਾਈ ਦੱਸੋ ਜੇ ਮਤਲਬ ਜੇ ਆਨਲਾਈਨ ਕਿਸੇ ਨੇ ਮੰਗਾਉਣੀ ਹੋਵੇ, ਡਿਲੀਵਰੀ ਫ੍ਰੀ ਹੈ ਆਪਣੀ ਪੰਜਾਬ 'ਚ?
ਆਨਲਾਈਨ ਹਾਂ ਹਾਂ ਬਾਈ, ਆਪਣੇ ਸ਼ਰਤਾਂ ਨੇਗੀਆਂ, ਊਂ ਤਾਂ ਡਿਲੀਵਰੀ ਤਾਂ ਆਪਣੀ ਫ੍ਰੀ ਆ, ਠੀਕ ਆ।
ਠੀਕ ਹੈ ਜੀ। ਹਾਂਜੀ।
ਤੇ ਆਰਡਰ ਦਸ ਤੋਂ ਪੰਦਰਾਂ ਹਜ਼ਾਰ ਦਾ ਵੀਰੇ ਮੈਕਸੀਮਮ ਹੋਣਾ ਚਾਹੀਦਾ ਗਾ।
ਮੈਕਸੀਮਮ ਮਤਲਬ ਦਸ ਤੋਂ ਪੰਦਰਾਂ ਦੇ ਵਿੱਚ ਵਿੱਚ ਹੋਣਾ ਜਾਂ ਵੱਧ ਜਿੰਨਾ ਮਰਜ਼ੀ ਹੋਵੇ।
ਹਾਂਜੀ ਹਾਂ, ਹਾਂਜੀ ਹਾਂ, ਤੇ ਅੱਧੀ ਪੇਮੈਂਟ ਬਾਈ ਪਹਿਲਾਂ ਹੋਣੀ ਚਾਹੀਦੀ ਹੈਗੀ, ਉਹ ਜ਼ਰੂਰੀ ਆ ਧਰਮੇ ਵੀਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਵੀਰੇ। ਤੇ ਬਾਕੀ ਆਪਣਾ ਇੱਕ ਹੋਰ ਬੇਨਤੀ ਹੈਗੀ, ਉਹ ਹੈਗੇ ਹੈਗੇ ਆਪਣੇ ਕਿਸਾਨੀ ਸੰਘਰਸ਼ ਨੂੰ ਲੈ ਕੇ ਵੀ ਆਪਣੇ ਡੱਲੇਵਾਲ ਸਾਹਿਬ ਮਰਨ ਵਰਤ ਤੇ ਹਨਾ ਬੈਠੇ ਨੇ ਵਿਚਾਰੇ, ਉਹਨਾਂ ਦੇ ਕਰਕੇ ਬਾਈ ਜ਼ਰੂਰ, ਬਾਕੀ ਆਪਣੇ ਕਿਸਾਨੀ ਕਰਕੇ ਉੱਥੇ ਜ਼ਰੂਰ ਪਹੁੰਚੋ ਯਾਰ।
ਤੇ ਇੱਕ ਹਾਂਜੀ ਹਾਂਜੀ।
ਉਹ ਕੱਲਾ ਉਹਨਾਂ ਦਾ ਕੰਮ ਨਹੀਂ, ਉਹ ਆਪਣਾ ਵੀ ਆ ਸਾਰਿਆਂ ਦਾ।
ਠੀਕ ਹੈ। ਹਾਂਜੀ ਹਾਂ।
ਅਸੀਂ ਵੀ ਜਾ ਰਹੇ ਹਾਂ ਅੱਜ ਸ਼ਾਮ ਨੂੰ ਬਾਈ।
ਅਸੀਂ ਵੀ ਅੱਜ ਸ਼ਾਮ ਨੂੰ ਜਾ ਕੇ ਆਵਾਂਗੇ ਬਾਈ ਜ਼ਰੂਰ। ਤੇ ਬਾਕੀ ਧਰਮੇ ਬਾਈ ਓਕੇ ਆ ਵੀਰੇ, ਜਮਾ ਫਤਿਹ ਕੰਮ ਆਪਣਾ।
ਠੀਕ ਹੈ ਜੀ। ਤੇ ਬਾਕੀ ਜਿਹੜਾ ਤੁਹਾਡਾ ਖਾਲਸਾ ਜੀ ਮੋਬਾਈਲ ਨੰਬਰ ਆ ਉਹ?
ਮੋਬਾਈਲ ਨੰਬਰ ਹੈਗਾ ਗਾ ਵੀਰੇ, ਜਿਹੜਾ ਤਾਂ ਆਪਣਾ ਆਪਦਾ ਨੰਬਰ ਆ ਮੇਰਾ, ਜਿਹਤੇ ਤੁਸੀਂ ਦਵਾਈ ਬਾਰੇ ਗੱਲ ਕਰਨੀ ਆ, ਉਹ ਤਾਂ ਬਾਹਠ ਅੱਠ ਸੌ ਦੋ ਜ਼ੀਰੋ ਉਣਹੱਤਰ ਜ਼ੀਰੋ ਸੱਤ।
ਹਾਂਜੀ। ਠੀਕ ਹੈ।
ਜਿਹੜਾ ਡਿਲੀਵਰੀ ਵਾਲੇ ਬੁਆਏਜ਼ ਦਾ ਨੰਬਰ ਆ ਸਾਡੇ ਦਾ, ਉਹ ਬੋਲਦੇ ਬਾਈ।
ਉਹ ਅਠਾਨਵੇਂ ਸੱਤ ਸਤਾਹਠ ਚੁਤਾਲੀ ਨੌ ਬਵੰਜਾ।
ਬਾਕੀ ਜਿਹੜੇ ਖਾਲਸਾ ਉਹਨਾਂ ਦੇ ਮੋਬਾਈਲ ਨੰਬਰ ਨੇ ਉੱਪਰ ਟਾਈਟਲ 'ਚ ਚੱਲੀ ਜਾਂਦੇ ਨੇ। ਖਾਲਸਾ ਜੀ ਇਹ ਆ ਗਈ ਪੁਲਿਸ ਲਾਈਨ ਰੋਡ ਤੇ, ਹਨਾ?
ਇੱਧਰੋਂ ਜਦੋਂ ਆਉਂਦੇ ਆ ਬਡਰੁੱਖਾਂ ਤੋਂ, ਉਦੋਂ ਤਾਂ ਬਾਈ ਇਹ ਪੁਲਿਸ ਲਾਈਨ ਤੋਂ ਪਹਿਲਾਂ ਆਉਂਦੀ ਆ ਦੁਕਾਨ।
ਹਾਂਜੀ
ਜਦੋਂ ਇੱਧਰੋਂ ਆਵਾਂਗੇ ਸੰਗਰੂਰ ਸਾਈਡ ਤੋਂ ਪੁਲ ਉੱਤਰ ਕੇ ਬਰਨਾਲੇ ਵਾਲਾ ਕੈਂਚੀਆਂ ਚੋਂ, ਉਦੋਂ ਪੁਲਿਸ ਲਾਈਨ ਦੇ ਬਾਅਦ ਚ ਆਉਂਦੀ ਹੈਗੀ।
ਹਾਂਜੀ।
ਜਾਣੀ ਉਹ ਰੋਡ ਤੋਂ ਲੈ ਕੇ ਉਰੇ ਤੱਕ ਦਾ ਆਪਣਾ ਫਾਸਲਾ ਸੰਗਰੂਰ ਕੰਨੀਓ ਦੁਕਾਨ ਦਾ ਅੱਧੇ ਕੁ ਕਿਲੋਮੀਟਰ ਦਾ, ਬਾਹਲਾ ਨਹੀਂ।
ਲੋ ਵੀ ਸੱਜਣੋ, ਵੀਡੀਓ ਇੰਨੀ ਕੁ ਸ਼ੇਅਰ ਕਰ ਦਿਓ, ਕਿਸਾਨ ਭਰਾਵਾਂ ਤੱਕ ਪਹੁੰਚਾ ਦਿਓ ਜਿਨ੍ਹਾਂ ਨੂੰ ਸਸਤੇ ਭਾਅ ਦੇ ਵਿੱਚ ਦਵਾਈਆਂ ਚਾਹੀਦੀਆਂ ਨੇ। ਧੰਨਵਾਦ, ਮਿਹਰਬਾਨੀ।